ਸਤਿ ਸ਼੍ਰੀ ਅਕਾਲ ਜੀ, ਲਗਾਤਾਰ ਤੁਹਾਨੂੰ Fortis ਹਸਪੀਟਲ ਦੀਆਂ ਤਸਵੀਰਾਂ ਵਿਖਾ ਰਹੇ ਹਾਂ। Medical Bulletin ਜਿਹੜਾ ਉਹ ਜਾਰੀ ਹੋ ਚੁੱਕਿਆ ਹੈ। Fortis ਹਸਪੀਟਲ ਦੀ ਤਰਫੋਂ ਜਿਹੜਾ Medical Bulletin ਜਾਰੀ ਹੋਇਆ, ਉਸ ਦੇ ਵਿੱਚ ਉਹਨਾਂ ਦੀ ਸਿਹਤ ਬਾਰੇ ਵੇਰਵਾ ਦਿੱਤਾ ਗਿਆ ਕਿ ਕਿਨ ਕੰਡੀਸ਼ਨਾਂ ਦੇ ਵਿੱਚ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਔਰ ਜਿਸ ਢੰਗ ਦੇ ਨਾਲ ਉਹਨਾਂ ਦੇ ਇਸ ਵਕਤ ਹਾਲਾਤ ਬਣੇ ਹੋਏ ਨੇ, ਕਾਫੀ ਨਾਜ਼ੁਕ ਸਥਿਤੀ ਬਣੀ ਹੋਈ ਹੈ। ਇੱਕ ਵੱਜ ਕੇ ਪੰਤਾਲੀ ਮਿੰਟ ਤੇ ਉਹਨਾਂ ਨੂੰ ਇੱਥੇ ਰੈਫਰ ਕੀਤਾ ਗਿਆ ਸੀ ਔਰ ਜਿਹੜੀ ਉਹਨਾਂ ਨੂੰ ਇੰਜਰੀ ਦੱਸੀ ਜਾ ਰਹੀ ਹੈ, ਹੈਡ ਇੰਜਰੀ ਉਹਨਾਂ ਨੂੰ ਦੱਸੀ ਜਾ ਰਹੀ ਹੈ।
ਤਾਂ ਪੰਜਾਬੀ ਗਾਇਕ Rajvir Jawanda ਦੇ ਐਕਸੀਡੈਂਟ ਤੋਂ ਬਾਅਦ ਉਹਦੀ ਹਾਲਤ ਨੂੰ ਲੈ ਕੇ, ਉਹਨਾਂ ਦੀ ਹਾਲਤ ਤੋਂ ਬਾਅਦ Fortis ਹਸਪਤਾਲ ਦੇ ਵੱਲੋਂ, Fortis ਹਸਪਤਾਲ ਮੋਹਾਲੀ ਦੇ ਵੱਲੋਂ ਪਹਿਲਾ ਬਿਆਨ ਜਾਰੀ ਕੀਤਾ ਗਿਆ ਹੈ। Rajvir Jawanda ਦੀ ਹਾਲਤ ਇਸ ਵੇਲੇ Fortis ਹਸਪਤਾਲ ਦੇ ਮੁਤਾਬਕ ਬਹੁਤ
ਔਰ ਜਦੋਂ ਐਕਸੀਡੈਂਟ ਤੋਂ ਬਾਅਦ ਉਹਨਾਂ ਨੂੰ ਇੱਥੇ ਲੈ ਕੇ ਆਏ ਤੇ ਕਾਰਡੀਅਕ ਅਰੈਸਟ ਵੀ ਹੋਇਆ ਉਹਨਾਂ ਨੂੰ, ਯਾਨੀ ਕਾਫੀ ਕ੍ਰਿਟੀਕਲ ਕੰਡੀਸ਼ਨ ਬਣੀ ਹੋਈ ਹੈ ਔਰ ਇਸੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਵੈਂਟੀਲੇਟਰ ਸਪੋਰਟ ਤੇ ਰੱਖਿਆ ਹੋਇਆ ਰਾਜਵੀਰ ਨੂੰ, ਯਾਨੀ ਕਾਫੀ ਨਾਜ਼ੁਕ ਹਾਲਾਤ ਨੇ। ਜਿਹੜੀ ਪਹਿਲਾਂ ਜਾਣਕਾਰੀ ਦੇ ਰਹੇ ਸੀ ਅਸੀਂ ਤੁਹਾਨੂੰ ਕਿ ਅਗਲੇ ਤਿੰਨ ਘੰਟੇ ਕਾਫੀ ਕਰੂਸ਼ਲ ਨੇ, ਤੇ ਉਹ ਇਸੇ ਕਰਕੇ ਕਿਉਂਕਿ ਵੈਂਟੀਲੇਟਰ ਸਪੋਰਟ ਤੇ ਉਹਨਾਂ ਨੂੰ ਰੱਖਿਆ ਹੋਇਆ। ਮਨਪ੍ਰੀਤ ਮੇਰੇ ਨਾਲ ਨੇ। ਮਨਪ੍ਰੀਤ, Fortis ਦੀ ਤਰਫੋਂ ਬੁਲੇਟਿਨ ਜਾਰੀ ਹੋ ਚੁੱਕਿਆ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਹਾਂ ਕਾਫੀ ਕ੍ਰਿਟੀਕਲ ਕੰਡੀਸ਼ਨ ਹੈ।
ਬਿਲਕੁਲ, ਕਿਉਂਕਿ ਅਸੀਂ ਇੰਤਜ਼ਾਰ ਹੀ ਕਰ ਰਹੇ ਸੀਗੇ, ਪਰ ਉਮੀਦ ਸੀਗੀ ਕਿ ਉਹਨਾਂ ਦੀ ਇੰਨੀਆਂ ਜ਼ਿਆਦੀਆਂ ਮਤਲਬ ਕ੍ਰਿਟੀਕਲ ਕੰਡੀਸ਼ਨ ਇੰਨੀ ਜ਼ਿਆਦਾ ਹੋਏਗੀ, ਇਹਦੇ ਬਾਰੇ ਕਿਸੇ ਨੂੰ ਕੋਈ ਅਪਡੇਟ ਨਹੀਂ। ਕਾਰਡਿਕ ਕਾਰਡਿਕ ਅਰੈਸਟ ਦੇ ਬਾਰੇ ਜਿਵੇਂ ਤੁਸੀਂ ਹੁਣੇ ਦੱਸ ਕੇ ਹਟੇ, ਇਸ ਦੇ ਬਾਰੇ ਕਿਸੇ ਨੂੰ ਵੀ ਪਤਾ ਨਹੀਂ ਸੀਗਾ ਕਿ ਉਹਨਾਂ ਨੂੰ ਕਾਰਡਿਕ ਅਰੈਸਟ ਵੀ ਆਇਆ। ਹਾਲਾਂਕਿ ਦਿਮਾਗ ਦੀ ਜ਼ਰੂਰ ਗੱਲ ਕੀਤੀ ਕਿ ਬ੍ਰੇਨ ਤੇ ਸੱਟ ਆਈ ਹੈ ਉਹਨਾਂ ਦੇ, ਲੇਕਿਨ ਸਿਚੁਏਸ਼ਨ ਬਹੁਤ ਕ੍ਰਿਟੀਕਲ ਆ। ਬਸ ਹੁਣ ਅਰਦਾਸਾਂ ਦੁਆਵਾਂ ਹੀ ਨੇ, ਕਿਉਂਕਿ ਵੈਂਟੀਲੇਟਰ ਤੇ ਨੇ ਔਰ ਸਪੈਸ਼ਲ ਆਈਸੀਯੂ ਦੇ ਵਿੱਚ Rajvir Jawanda ਦਾਖਲ ਨੇ। ਦਿਲ ਸਭ ਦੇ ਧੜਕ ਰਹੇ ਨੇ, ਉਹਨਾਂ ਦਾ ਪਰਿਵਾਰਕ ਮੈਂਬਰ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਰਿਹਾ। ਬਾਹਰ ਐਂਟਰੀ ਅਗਰ ਹੋਣ ਦਿੰਦੇ ਤਾਂ ਅਸੀਂ ਜ਼ਰੂਰ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ, ਲੇਕਿਨ ਜਿੰਨੀਆਂ ਕੁ ਤਸਵੀਰਾਂ ਅਸੀਂ ਖੁਦ ਆਪਣੀ ਅੱਖੀਂ ਦੇਖੀਆਂ ਨੇ, ਉਨੀਆਂ ਕੁ ਤੁਹਾਨੂੰ ਦੱਸ ਰਹੇ ਹਾਂ। ਬਹੁਤ ਬਹੁਤ ਜ਼ਿਆਦਾ ਸਮਾਂ ਖਰਾਬ ਚੱਲ ਰਿਹਾ ਇਸ ਸਮੇਂ ਪੰਜਾਬੀ ਇੰਡਸਟਰੀ ਦਾ, ਕਿਉਂਕਿ ਬੈਕ ਟੂ ਬੈਕ ਜਿਹੜੀਆਂ ਅਸੀਂ ਮੌਤਾਂ ਦੇਖ ਰਹੇ ਹਾਂ, ਨਾਮੀ ਕਲਾਕਾਰਾਂ ਦੀਆਂ ਮੌਤਾਂ ਦੇਖ ਰਹੇ ਹਾਂ, ਜਿਨ੍ਹਾਂ ਨੇ ਇੰਡਸਟਰੀ ਨੂੰ ਆਪਣਾ ਸਪੈਸ਼ਲ ਟਾਈਮ ਦਿੱਤਾ, ਇੰਡਸਟਰੀ ਨੂੰ ਐਂਟਰਟੇਨ ਕਰਨ ਦੇ ਵਿੱਚ ਕੋਈ ਸਮਾਂ ਨਹੀਂ ਛੱਡਿਆ, ਕੋਈ ਕਸਰ ਨਹੀਂ ਛੱਡੀ। ਸਭ ਦੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਉਣ ਵਾਲੇ ਉਹ ਆਰਟਿਸਟ ਇੰਨੀਆਂ ਜ਼ਿਆਦਾ ਪ੍ਰੋਬਲਮਸ ਦੇ ਨਾਲ ਜੂਝ ਰਹੇ ਨੇ, ਕਿਉਂਕਿ ਲਾਈਫ ਬਹੁਤ ਅਨਪ੍ਰੈਡਿਕਟੇਬਲ ਹੈ। ਜਿਸ ਤੋਂ ਬਾਅਦ ਅੱਜ ਅਸੀਂ Rajvir Jawanda ਦੀ ਅਪਡੇਟ ਸੁਣੀ, ਕਿਉਂਕਿ ਰਾਜਵੀਰ ਸਭ ਦੇ ਪਰਸਨਲ ਫੇਵਰੇਟ ਨੇ। ਉਹਨਾਂ ਦੀ ਹਾਈਟ ਨੂੰ ਲੈ ਕੇ ਉਹਨਾਂ ਨੂੰ ਕੰਪਲੀਮੈਂਟਸ ਮਿਲਦੇ ਨੇ, ਉਹਨਾਂ ਦੀ ਆਵਾਜ਼ ਨੂੰ ਲੈ ਕੇ ਉਹਨਾਂ ਨੂੰ ਕੰਪਲੀਮੈਂਟਸ ਮਿਲਦੇ ਨੇ, ਉਹਨਾਂ ਦੀ ਆਵਾਜ਼ ਨੂੰ ਲੈ ਕੇ ਉਹਨਾਂ ਨੂੰ ਕੰਪਲੀਮੈਂਟਸ ਮਿਲਦੇ ਨੇ। ਲੇਕਿਨ ਅੱਜ ਕੋਈ ਐਸਾ ਬੰਦਾ ਨਹੀਂ ਇੰਡਸਟਰੀ ਦਾ ਜਿਹੜਾ ਇੱਥੇ ਨਹੀਂ ਪਹੁੰਚਿਆ, ਸਾਰੇ ਹੀ ਅੰਦਰ ਨੇ ਔਰ ਹਰ ਕਿਸੇ ਦੀ ਫਿੰਗਰਸ ਕ੍ਰਾਸ ਨੇ ਕਿ Rajvir Jawanda ਦੀ ਜਿਹੜੀ ਅਪਡੇਟ ਹੈ ਕਿਸੇ ਪਾਸਿਓਂ ਵੀ ਜਿਹੜੀ ਉਹ ਠੀਕ ਆ ਜਾਏ।
ਬਿਲਕੁਲ, ਯਾਨੀ ਪੋਜ਼ਿਟਿਵ ਅਪਡੇਟ ਆਏ, ਲੇਕਿਨ ਇਸ ਵਕਤ ਜਿਹੜੀ ਅਪਡੇਟ ਆਈ ਹੈ, ਇਸ ਵਕਤ ਜਿਹੜੀ ਅਪਡੇਟ ਆਈ ਹੈ, ਤੁਹਾਨੂੰ ਲਗਾਤਾਰ ਉਸ ਅਪਡੇਟ ਬਾਰੇ ਵੀ ਜਾਣਕਾਰੀ ਦੇ ਰਹੇ ਹਾਂ ਕਿ ਇੱਕ ਪੰਤਾਲੀ ਦੇ ਉੱਪਰ ਐਕਸਟ੍ਰੀਮ ਕ੍ਰਿਟੀਕਲ ਕੰਡੀਸ਼ਨ ਜਿਹੜੀ ਸੀ, ਉਸ ਕੰਡੀਸ਼ਨ ਦੇ ਵਿੱਚ ਉਹਨਾਂ ਨੂੰ ਇੱਥੇ ਲਿਆਂਦਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਨੂੰ ਹੈਡ ਇੰਜਰੀ ਸੀ, ਜਿਸ ਢੰਗ ਦੇ ਨਾਲ ਸਪਾਈਨ ਦੀ ਇੰਜਰੀ ਸੀ ਕਿਉਂਕਿ ਰੋਡ ਐਕਸੀਡੈਂਟ ਹੋਇਆ। ਇਸ ਤੋਂ ਇਲਾਵਾ ਕਾਰਡੀਅਕ ਅਰੈਸਟ ਆਇਆ, ਇਹ ਵੀ Fortis ਹਸਪੀਟਲ ਦੀ ਤਰਫੋਂ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਐਮਰਜੈਂਸੀ ਤੇ ਨਿਊਰੋ ਸਰਜਰੀ ਡਿਪਾਰਟਮੈਂਟ ਦੀ ਜਿਹੜੀਆਂ ਟੀਮਾਂ ਨੇ ਉਹ ਹੈਂਡਲ ਕਰਨਾ ਸ਼ੁਰੂ ਕਰਦੀਆਂ ਨੇ, ਕਿਉਂਕਿ ਨਿਊਰੋ ਸਰਜਰੀ ਦੀ ਲੋੜ ਪੈਂਦੀ ਹੈ। ਇਸ ਤੋਂ ਇਲਾਵਾ ਐਮਰਜੈਂਸੀ ਡਾਕਟਰਾਂ ਦੀ ਜਿਹੜੀ ਟੀਮ ਸੀ, ਉਹ ਲਗਾਤਾਰ ਹੁਣ ਐਗਜ਼ਾਮੀਨੇਸ਼ਨ, ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਜਿਸ ਢੰਗ ਦੇ ਨਾਲ life advance life support system ਦੀ ਗੱਲ ਕਰੀਏ ਜਾਂ ਫਿਰ ਵੈਂਟੀਲੇਟਰ ਸਪੋਰਟ ਦੀ ਗੱਲ ਕਰੀਏ, ਉਸ ਸਪੋਰਟ ਦੇ ਉੱਪਰ ਚੱਲ ਰਹੇ ਨੇ। ਔਰ ਲਗਾਤਾਰ ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ, ਕਿਉਂਕਿ ਉਹਨਾਂ ਦੇ ਮਿਲਣ ਵਾਲੇ ਜਿਹੜੇ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰ ਰਹੇ ਨੇ। ਹਾਲਾਂਕਿ ਕੀ ਕੁਝ ਕਹਿ ਰਹੇ ਨੇ, ਸੁਣ ਲੈਂਦੇ ਹਾਂ।
ਸਥਿਤੀ ਵੀਰੇ ਗੱਲ ਇਹ ਹੈ ਕਿ ਸੱਟ ਕਾਫੀ ਹੈ। ਬਸ ਵਾਹਿਗੁਰੂ ਅੱਗੇ ਦੁਆ ਕਰੋ, ਸਾਰੇ ਸਾਰੇ ਦੁਆ ਕਰੋ ਕਿ ਪਰਮਾਤਮਾ ਨੂੰ ਤੰਦਰੁਸਤ ਕਰ ਦੇਵੇ। ਜੇ ਸੱਟ ਵੱਜੀ ਵੀ ਹੈ ਤਾਂ ਵੀ ਕੋਈ ਗੱਲ ਨਹੀਂ, ਤੇ ਰਿਕਵਰ ਹੋ ਜਾਏ ਬਸ। ਛੋਟਾ
Fortis ਹਸਪਤਾਲ ਦੱਸ ਰਿਹਾ ਵੈਂਟੀਲੇਟਰ ਸਪੋਰਟ ਤੇ ਨੇ, spine injury, head injury, cardiac arrest ਤੱਕ ਆਇਆ ਹੋਇਆ ਉਹਨਾਂ ਨੂੰ।
ਦੇਖ ਕੇ ਆਏ ਅਸੀਂ, ਡਾਕਟਰ ਅੰਦਰ ਜਾਣ ਨਹੀਂ ਦੇ ਰਹੇ ਹਲੇ, ਕ੍ਰਿਟੀਕਲ ਸਥਿਤੀ, ਬਟ ਕਹਿੰਦੇ ਡਾਕਟਰ ਕਹਿੰਦੇ ਵੀ ਠੀਕ ਹੋ ਜਾਣਾ। ਤੇ ਸੋ ਮਾਲਕ ਅੱਗੇ ਅਰਦਾਸ ਹੈ, ਅਸੀਂ ਤਾਂ ਪੋਜ਼ਿਟਿਵ ਸੋਚੋ। ਔਰ ਜਿੰਨੇ ਵੀ ਤੁਸੀਂ ਸਾਰੇ ਖੜੇ ਹੋ, ਜਿੰਨੇ ਵੀ ਦੇਖ ਰਹੇ ਹੋ, ਸੁਣ ਰਹੇ ਹੋ ਸਾਨੂੰ, ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਛੋਟਾ ਵੀਰ ਸਾਡਾ ਤੰਦਰੁਸਤ ਹੋ ਜਾਏ ਬਸ। ਸੱਟ ਵੱਜ ਗਈ ਕੋਈ ਗੱਲ ਨਹੀਂ, ਪਰ ਪਰਮਾਤਮਾ ਨੂੰ ਰਿਕਵਰੀ ਕਰੇ। ਠੀਕ ਹੈ ਜੀ, ਹਾਂਜੀ, ਇਹੀ ਦੁਆ ਸਾਡੀ। Thank
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਗੱਲਬਾਤ ਕਰਨ ਵਾਲੇ ਜਿਹੜੇ ਨੇ, ਜਿਹੜੇ ਉਹਨਾਂ ਨੂੰ ਮਿਲਣ ਵਾਲੇ ਨੇ, ਉਹ ਲਗਾਤਾਰ ਉਹਨਾਂ ਨੂੰ ਮਿਲ ਕੇ ਬਾਹਰ ਆ ਰਹੇ ਨੇ, ਗੱਲਬਾਤ ਵੀ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਸਾਨੂੰ ਉਮੀਦ ਹੈ ਕਿ ਛੇਤੀ ਤੰਦਰੁਸਤ ਹੋ ਜਾਣਗੇ, ਲੇਕਿਨ ਕ੍ਰਿਟੀਕਲ ਕੰਡੀਸ਼ਨ ਫਿਲਹਾਲ ਬਣੀ ਹੋਈ ਹੈ। ਹਰ ਇੱਕ ਅਪਡੇਟ ਜਿਹੜੀ ਹੈ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖਦੇ ਰਹੋ ਦੈਨਿਕ ਸਵੇਰਾ ਟੀਵੀ।
Surjit Khan ਸਾਡੇ ਨਾਲ ਹੈਗੇ ਨੇ। ਸਰ, ਤੁਸੀਂ ਅੰਦਰੋਂ ਹੋ ਕੇ ਆਏ ਹੋ, ਹਾਲਤ ਦੇਖ ਕੇ ਆਏ ਹੋ Rajvir Jawanda ਦੀ, ਠੀਕ ਨੇ ਉਹ?
ਮੈਂ ਡਾਕਟਰ ਦੱਸਦੇ ਨੇ ਠੀਕ ਹੈ ਜੀ, ਬਾਹਰ ਅੰਦਰ ਨਹੀਂ ਜਾ ਸਕੇ ਤੇ ਅੰਦਰ ਜਾਣ ਨਹੀਂ ਦੇ ਰਹੇ, ਕ੍ਰਿਟੀਕਲ ਹੈ ਥੋੜ੍ਹੀ ਜਿਹੀ ਸਥਿਤੀ, ਤੇ ਬਸ ਪਰਮਾਤਮਾ ਵਾਹਿਗੁਰੂ ਠੀਕ ਕਰੇ ਉਹਨੂੰ। ਅਸੀਂ ਤਾਂ ਦੁਆ ਹੀ ਕਰ ਸਕਦੇ ਹਾਂ। ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਦਰਸ਼ਕ ਜਿਹਨੇ ਦੇਖ ਰਹੇ ਆ, ਸੁਣ ਰਹੇ ਆ, ਤੁਸੀਂ ਵੀ ਦੁਆ ਕਰੋ ਕਿ ਛੋਟਾ ਵੀਰ ਸਾਡਾ Rajvir Jawanda ਬਹੁਤ ਵਧੀਆ ਪੰਜਾਬ ਦਾ ਆਰਟਿਸਟ ਹੈ ਤੇ ਜਲਦ ਤੋਂ ਜਲਦ ਰਿਕਵਰ ਕਰ ਜੇ ਬਸ।
ਪਰਿਵਾਰਿਕ ਮੈਂਬਰਾਂ ਨੂੰ ਮਿਲ ਕੇ ਆਏ ਹੋ, ਗੱਲਬਾਤ ਹੋਈ?
ਪਰਿਵਾਰਕ ਮੈਂਬਰਾਂ ਵਾਲੇ ਬਹੁਤ ਰਸ਼ ਹੈ ਉੱਥੇ ਜੀ, ਅੰਦਰ ਨਹੀਂ ਮਿਲ ਪਾਏ, ਨਹੀਂ ਮਿਲ ਨਹੀਂ ਪਾਏ, ਅੰਦਰ ਨੇ ਉਹ ਤੇ ਉਹਨਾਂ ਦੀ ਵਾਈਫ ਤੇ ਮਦਰ ਸ਼ਾਇਦ ਅੰਦਰ ਨੇ ਤੇ ਮਿਲ ਨਹੀਂ ਪਾਏ। ਤੇ ਅਸੀਂ ਫਿਰ ਉਹ ਕਹੀ ਜਾਂਦੇ ਕਿ ਰਸ਼ ਨਾ ਕਰੋ, ਪਰ ਅਸੀਂ ਥੱਲੇ ਆ ਗਏ ਜਾਣ।
ਸੋ Rajvir Jawanda ਨਾਲ ਲਾਸਟ ਮੁਲਾਕਾਤ ਤੁਹਾਡੀ ਕਦੋਂ ਹੋਈ ਹੈ ਔਰ ਕੀ ਵਾਰਤਾਲਾਪ ਹੋਈ ਉਹਨਾਂ ਦੇ ਨਾਲ?
ਦੋ ਤਿੰਨ ਦਿਨ ਪਹਿਲਾਂ ਹੀ ਹੋਈ ਸੀ ਮੁਲਾਕਾਤ ਮੁਲਾਕਾਤ ਹਾਂਜੀ।
ਓਕੇ, ਕਿਸ ਬਾਰੇ ਗੱਲ ਹੋਈ?
ਨਹੀਂ, ਉੱਦਾਂ ਹੀ ਬਸ ਕੈਫੇ ਸ਼ਾਪ ਤੇ ਕਈ ਵਾਰ ਕਾਫੀ ਕੋਈ ਪੀਂਦੇ ਬੈਠਦੇ ਆ, ਇਹਨਾਂ ਦਿਨਾਂ 'ਚ ਮਿਲ ਜਾਂਦੇ ਆਰਟਿਸਟ। ਸਾਰਿਆਂ ਨਾਲ ਪਿਆਰ ਆ, ਸਾਡਾ ਛੋਟਾ ਭਰਾ ਬੜਾ ਵਧੀਆ ਆਰਟਿਸਟ ਹੈ, ਬਹੁਤ ਵਧੀਆ ਇਨਸਾਨ ਹੈ, ਮਿਲਣਸਾਰ ਹੈ। ਸੋ ਪਰਮਾਤਮਾ ਬਸ ਦੁਆ ਕਰਦੇ ਆ ਕਿ ਠੀਕ ਹੋ ਜਾਏ ਬਸ।
ਦੱਸਿਆ ਜਾ ਰਿਹਾ ਹੈ ਕਿ ਬਹੁਤ ਗਹਿਰੀ ਸੱਟ ਹੈ ਔਰ ਕਾਫੀ ਕ੍ਰਿਟੀਕਲ ਕੰਡੀਸ਼ਨ ਹੈ,
ਕਹਿੰਦੇ ਨੇ ਕਹਿੰਦੇ ਨੇ ਕਹਿੰਦੇ ਨੇ ਸੱਟ ਗਹਿਰੀ ਹੈ, ਪਰ ਕਹਿੰਦੇ ਸਰੀਰ ਤੇ ਕੋਈ ਸੱਟ ਨਹੀਂ ਵੱਜੀ ਕਿਤੇ, ਉਹ ਨਹੀਂ ਹੋਇਆ ਹੋਇਆ।
ਬ੍ਰੇਨ ਇੰਜਰੀ ਹੈ,
ਮੈਂ ਪਤਾ ਇਹ ਨਹੀਂ ਪਤਾ ਵੀ ਇਹ ਕਹਿੰਦੇ ਨੇ ਕਿ ਵੀ ਠੀਕ
ਲੇਕਿਨ Medical Bulletin ਜਾਰੀ ਹੋਇਆ ਹੁਣੇ, ਬਹੁਤ ਸਾਰੀਆਂ ਪ੍ਰੋਬਲਮਸ ਉਹਦੇ ਵਿੱਚ ਮੈਂਸ਼ਨ ਨੇ।
ਕੀ ਕਹੇ ਕੀ
ਹਾਰਟ ਅਟੈਕ ਹੋਇਆ ਉਹਨਾਂ ਨੂੰ ਹਸਪਤਾਲ ਲੈ ਕੇ ਆਉਂਦੇ ਆਉਂਦੇ ਰਸਤੇ ਦੇ ਵਿੱਚ, ਔਰ ਉਹਨਾਂ ਦੇ ਬ੍ਰੇਨ 'ਚ ਵੀ ਕਾਫੀ ਸੱਟ, ਵੈਂਟੀਲੇਟਰ ਤੇ ਨੇ, ventilator.
ਓਕੇ ਨਹੀਂ, ਉਹ ਮੈਂ ਉਹ ਹਾਲੇ ਮੈਨੂੰ ਪਤਾ ਨਹੀਂ, ਮੈਂ ਉੱਤੇ ਆਇਆ, ਉਹਦਾ ਸੱਟ ਜ਼ਿਆਦੇ ਹੈ, ਬਟ ਡਾਕਟਰ ਕਹਿੰਦੇ ਨੇ ਕਹਿੰਦੇ ਵੀ ਠੀਕ ਹੋ ਜਾਣਾ।
ਓਕੇ,
ਹਾਂਜੀ, ਇਹ ਕਹਿੰਦੇ ਨੇ ਡਾਕਟਰ। ਬਸ ਅੱਗੇ ਅਸੀਂ ਤਾਂ ਪੋਜ਼ੀਟਿਵ ਸੋਚ ਰਹੇ ਹਾਂ ਔਰ ਪਰਮਾਤਮਾ ਵਾਹਿਗੁਰੂ ਅੱਗੇ ਦੁਆ ਕਰ ਰਹੇ ਹਾਂ ਕਿ ਜਲਦ ਠੀਕ ਹੋ ਜਾਏ।
thank you sir.
Thank you.